ਪਿੱਛੇ ਜਿਹੜੀ ਆ ਟਰੈਕਟਰ ਟਰਾਲੀ ਪਰਾਲੀ ਦੀ ਗੰਢਾਂ ਵਾਲੀ ਸੜਕ ਦੇ ਗੱਭੇ ਲੱਗ ਗਈ ਹੈ।
ਪਹਿਲਾਂ ਸਿਆਣੇ ਵੱਲੋਂ ਸਿਆਣੀ ਗੱਲ ਕਰੀਦੀ ਆ, ਟ੍ਰੈਫਿਕ ਨੂੰ ਚਾਲੂ ਹੋਣ ਦਿਓ, ਆ ਜਾਓ ਆਪਾਂ ਦੇਖ ਲਾਂਗੇ, ਤੁਹਾਡਾ ਕੋਈ ਚਲਾਨ ਨਹੀਂ ਕਰਦਾ।
ਨਹੀਂ, ਸਿਆਣੇ ਬੰਦੇ ਦਾ ਜੀ ਕਰ ਰਹੇ ਸੀਗੇ ਸਾਈਡ ਤੇ ਲਾ ਕੇ।
ਕੋਈ ਗੱਲ ਨਹੀਂ, ਆ ਜਾਓ ਆਪਾਂ, ਆ ਜਾਓ ਆ ਜਾਓ ਆ ਜਾਓ।
ਇਹ ਕਿੱਥੋਂ ਦੀ ਹੋਈ ਵਰਦੀ ਪਾ ਕੇ ਕਿਸੇ ਦੇ ਧੱਕਾ ਮੁੱਕੀ ਮਾਰੋ ਜੀ?
ਆ ਉਹ ਸਿਆਣਪ ਕਰੀਦੀ ਆ, ਉਹ ਵੀ ਪੁੱਛ ਲੈਣੇ ਉਹਨੂੰ, ਪੁੱਛ ਉਹ ਵੀ ਪੁੱਛ ਲੈਣੇ ਉਹਨੂੰ, ਪੁੱਛ ਲੈਣੇ ਕਿਹੜਾ ਹੈਗਾ, ਪੁੱਛ।
ਇਹ ਵਰਦੀ ਪਾ ਕੇ ਵਰਦੀ ਦੇ ਵਿੱਚ ਤਾਂ ਫਿਰ ਆਹ ਤਾਂ ਕੋਈ ਇੱਜ਼ਤ ਨਹੀਂ ਜੀ। ਹਾਂਜੀ, ਉਹ ਤਾਂ ਮੰਨੂਗੇ ਨਹੀਂ ਪੇ ਮਾਰਿਆ।
ਆ ਗਏ ਆ ਗਏ,
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸਵਾਰੀ ਕਿਉਂਕਿ ਏਅਰਪੋਰਟ ਵਾਲੀ ਹੈ, ਕੋਈ ਕਿਤੇ ਜਾਣੇ ਵਾਲਾ ਪਰੇਸ਼ਾਨੀ ਹੁੰਦੀ ਹੈ ਜੀ।
ਕੋਈ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਕੋਈ ਗੱਲ ਨਹੀਂ, ਸ਼ੁਕਰੀਆ ਜੀ, ਸ਼ੁਕਰੀਆ।
ਓਕੇ, thank you ਜੀ।
ਇਸ ਸਮੇਂ ਅਸੀਂ Nawanshahr ਬੰਗਾ ਰੋਡ ਤੇ ਖੜੇ ਹਾਂ। ਤੁਸੀਂ ਇਹ ਦੇਖੋ, ਬਿਲਕੁਲ ਮੇਰੇ ਪਿੱਛੇ ਜਿਹੜੀ ਆ ਟਰੈਕਟਰ ਟਰਾਲੀ ਪਰਾਲੀ ਦੀ ਗੰਢਾਂ ਵਾਲੀ ਸੜਕ ਦੇ ਗੱਭੇ ਲੱਗ ਗਈ ਹੈ। ਬਾਪੂ ਜੀ ਨਾਲੇ, ਬਾਪੂ ਜੀ ਇਸ਼ੂ ਕੀ ਹੋ ਗਿਆ?
ਇਦਾਂ ਸੀਗਾ ਜੀ, ਗੁੱਜਰਪੁਰ ਤੋਂ ਅਸੀਂ ਪਰਾਲੀ ਦੀਆਂ ਟਰਾਲੀਆਂ ਭਰ ਕੇ ਜਦੋਂ ਅਸੀਂ ਮੁੜੇ ਆ ਤਾਂ police ਦਾ ਅੱਗੇ ਨਾਕਾ ਲੱਗਾ ਹੋਇਆ ਸੀਗਾ ਤੇ ਮੈਂ ਇੱਥੇ ਐਸਆਈ ਗਰਧਾਰੀ ਸਾਹਿਬ ਸੀਗੇ, ਮੈਂ ਉਹਨਾਂ ਨੂੰ ਕਿਹਾ ਵੀ ਆ ਪਰਾਲੀ ਦੀ ਟਰਾਲੀ ਆ, ਅਸੀਂ ਇਦਾਂ ਮੋੜਨੀ ਆ ਵੀ ਆ ਤੁਹਾਡੇ ਬੈਰੀਅਰ ਲੱਗੇ ਹੋਏ।
ਹੂੰ ਹੂੰ
ਇਹ ਕਹਿੰਦੇ ਵੀ ਤੁਸੀਂ ਪਰੇ ਕਰਕੇ ਮਾੜਾ ਜਿਹਾ ਪਰੇ ਕਰਕੇ ਲਗਾ ਲਓ। ਅਸੀਂ ਉਹ ਧੱਕਾ ਕਰਕੇ ਜੀ ਅੱਗੇ ਨੂੰ ਕਰਕੇ ਟਰਾਲੀ ਮੋੜੀ।
ਤੇ ਐਸਐਚਓ ਸਾਹਿਬ ਵੀ ਆ ਗਏ ਆ।
ਹਾਂਜੀ,
ਚਲੋ ਚਲੋ, ਅਸੀਂ ਤਾਂ ਉੱਥੋਂ ਆਏ ਆ।
ਜੀ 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 ਜੀ
ਕੀ ਹੋਇਆ ਕੀ ਆ?
ਹੋਣਾ ਕੀ ਜੀ,
ਸਮਝਾ ਦਿਓ।
ਇਹੀ ਦੱਸ ਰਿਹਾ ਜੀ, ਦੱਸ ਰਿਹਾ।
police ਨਾਲੇ ਤਾਂ ਦੇਖੋ ਹੱਥੀਂ ਪੈ ਰਹੀ ਆ ਜੀ।
ਕੌਣ ਪੈ ਰਿਹਾ?
ਤੁਹਾਡੇ ਐਸਆਈ ਸਾਹਿਬ ਆ, ਮਾਰਿਆ ਮੇਰੇ ਜੀ।
ਨਹੀਂ ਨਹੀਂ ਕੋਈ ਨਹੀਂ ਪੈਂਦਾ, ਉਹ ਨਹੀਂ ਨਹੀਂ ਕੋਈ ਨਹੀਂ ਪੈਂਦਾ, ਚਲੋ ਲੈ ਕੇ ਜਾਓ, ਕੋਈ ਨਹੀਂ ਪੈਂਦਾ।
ਜੇ ਨਹੀਂ ਫੇਰ ਜੀ ਸਾਹਿਬ ਬਹਾਦਰ ਇਦਾਂ ਦਾ ਨਹੀਂ, ਜੇ ਚਲਾਨ ਵੀ ਕੱਟਣਾ
ਨਹੀਂ ਨਹੀਂ
ਉਹ ਇਹਦੀ ਦਾ ਪੱਗ ਨੂੰ ਪਾ ਲਿਆ ਹੱਥ ਜੀ।
ਕੋਈ ਆਹ ਦੇਖ ਲਓ ਕਿੱਦਾਂ ਜੀ। ਫੇਰ ਆਪੇ ਕਹਿੰਦੇ, ਆਪੇ ਦੂਆ ਕਰਕੇ ਆਪੇ ਮਾਰ ਕੇ ਕਹਿੰਦੇ ਮੇਰੀ ਪੱਗ ਨੂੰ ਹੱਥ ਪਾਇਆ ਜੀ, ਇੰਨੇ ਬੰਦੇ ਖੜੇ।
ਉਹ ਨਹੀਂ ਨਹੀਂ ਕੋਈ ਨਹੀਂ,
ਪਰ ਬਾਪੂ ਜੀ ਇੱਕ ਗੱਲ
ਦੇਖੋ ਦੂਜੀ ਚੀਜ਼ ਆ ਜੀ।
ਉਹ ਨਹੀਂ
ਹੈ, ਜਿਹੜੇ ਆ ਲੋਕ ਹੈ ਵੀ
ਹਾਂਜੀ,
ਏਦਾਂ ਨਹੀਂ ਕਰਦੇ।
ਤਾਂ ਸਫ਼ਰ ਕਰ ਰਹੇ ਨਾ।
ਅਸੀਂ ਇਹ ਸ਼ਰਾਬ ਪੀਤੀ, ਤੁਸੀਂ ਮੁਲਾਜ਼ਾ ਕਰ ਲਓ, ਮੰਮੀ ਜਾਨਾ ਮੇਰਾ ਵੀ ਕਰਾ ਲਓ, ਦੋ ਹੀ ਬੰਦਿਆਂ ਦਾ
ਸ਼ਰਾਬ ਪੀਤੀ ਹੋਈ ਆ ਜੀ ਬੰਦਿਆਂ ਨੇ, ਸ਼ਰਾਬ ਪੀਤੀ ਹੋਈ ਆ ਜੀ।
ਚਲੋ ਤੁਹਾਡਾ ਉਹਨਾਂ ਨਾਲ
ਚਲੋ ਛੱਡੋ, ਕੋਈ
ਕਰਾ ਲਓ ਉਦੋਂ।
ਇਸ਼ੂ ਆ, ਆ ਲੋਕ ਜਿਹੜੀ ਆਵਾਜਾਈ ਹੈ ਜੀ,
ਨਹੀਂ ਕਰ ਲੈਂਦੇ ਆਪਾਂ, ਮੈਂ ਦੇਖ ਲੈਂਦੇ ਕਿਹੜਾ
ਨਹੀਂ, ਉਹ ਤਾਂ ਠੀਕ ਹੈ ਜੀ,
ਸਾਡੇ ਜਿਹੜੇ
ਐਸਐਚਓ, ਛੱਡੋ ਆ ਜਾਓ।
ਪਰ ਇੱਕ ਚੀਜ਼ ਹੈ
ਚਲਾਨ ਕਰਤੇ ਇੰਨੇ ਮਹਿੰਗੇ।
ਚਲੋ ਬੱਸ ਲਗਾਓ, ਪਹਿਲਾਂ ਬੱਸ ਲਗਾਓ, ਕਰਾਓ ਪਹਿਲਾਂ ਪਰੇ, ਉਹ ਆਪਾਂ ਕਰਦੇ ਹਾਂ, ਗੱਲ ਕਰਦੇ ਹਾਂ, ਕੋਈ ਗੱਲ ਨਹੀਂ, ਪਹਿਲਾਂ ਬੱਸ ਲਗਾਓ ਯਾਰ, ਲੋਕਾਂ ਨੂੰ ਕਾਹਨੂੰ ਖਰਾਬ ਕਰਨਾ।
ਜੀ, ਦੇਖੋ ਗੱਲ ਏਦਾਂ ਜੀ ਬੱਸ ਦਾ। ਹਾਂਜੀ,
ਚਲੋ ਆਓ ਕਰਾਓ ਟਰੈਕਟਰ।
ਨਹੀਂ ਆ ਤਾਂ ਜੀ
ਆ ਆ ਬਹੁਤ ਜ਼ਰੂਰੀ ਹੈ ਜੀ। ਦੇਖੋ ਆ ਕਿੱਥੇ ਆ ਦੁਕਾਨ, ਡਰਾਈਵਰ ਕਿੱਥੇ
ਅਸੀਂ ਅਸੀਂ ਖਰਾਬ ਹੋਈਏ, ਅਸੀਂ ਜੁੱਤੀਆਂ ਖਾਣ ਲਈ ਜੀ। ਹਾਂਜੀ,
ਤੁਸੀਂ
ਆ?
ਤੁਸੀਂ ਤਾਂ ਉਰੇ ਆਓ ਜੀ, ਉਰੇ ਆਓ।
ਪਹਿਲਾਂ ਚਲਾਨ ਦਾ ਕੈਂਸਲ ਕਰਾਓ। ਆ ਗਿਆ ਮੈਂ, ਆ ਗਿਆ।
ਚਲਾਨ ਕੱਟਿਆ ਸਾਡਾ, ਉਹ ਕੋਈ ਚਲਾਨ ਨਹੀਂ ਮਾਰਿਆ, ਦੱਸ ਹੈ ਆਪੇ
ਪਹਿਲਾਂ ਚਲਾਨ ਕੈਂਸਲ ਨਹੀਂ ਕਰਦਾ, ਕੋਈ ਚਲਾਨ ਨਹੀਂ ਕਰਦਾ,
ਚਲੋ ਕਿਸਾਨ ਵੀਰਾਂ ਦਾ ਪੱਖ ਵੀ
ਕਹਿਤਾ। ਪਹਿਲੀ ਗੱਲ ਜੀ, ਸਵਾ ਸੌ ਕੁਇੰਟਲ ਆ ਇਹ ਲੱਦਿਆ। ਇੱਕ ਸਰਕਾਰ ਕਹਿੰਦੀ ਆ ਵੀ ਇਹਨੂੰ ਅੱਗ ਨਾ ਲਾਓ, ਅਸੀਂ ਕਿੱਦਾਂ ਕਿੱਦਾਂ ਮਿਹਨਤਾਂ ਨਾਲ ਚੁਕਾ ਰਹੇ ਆ, ਕੋਈ ਕਿਤੇ ਲੈ ਕੇ ਜਾ ਰਿਹਾ।
ਉਹ ਨਹੀਂ ਕੱਢ।
ਸਵਾ ਸੌ ਕੁਇੰਟਲ ਜੇ ਓਵਰਲੋਡ ਹੋ ਗਿਆ ਤੇ ਫੇਰ ਚੱਕੋ ਇਹਨੂੰ, ਇਹਨੂੰ
ਇੰਨੇ ਇੰਨੀ ਮਸ਼ੀਨਰੀ ਦੇ ਪੈਸੇ ਲਾਏ
ਨਹੀਂ, ਇਹ ਓਵਰਲੋਡ ਹੈਗਾ ਕਿ ਨਹੀਂ?
ਲਿਆਊਗਾ ਕੌਣ?
ਨਹੀਂ।
ਸਵਾ ਸੌ ਕੁਇੰਟਲ ਆ ਜੀ, ਕੰਡੇ ਤੇ ਚਾੜ ਲਓ, ਜੇ ਉਸ ਤੋਂ ਵੱਧ ਹੁਣ ਇਹ ਕੰਡਾ
ਕੰਡੇ ਤੇ ਚਾੜ ਲਓ, ਕੰਡੇ ਦੀ ਪਰਚੀ ਦੇ ਦਿੰਦੇ
ਸਾਈਡ ਤੇ ਕਰੋ, ਦੇਖ ਲੈਂਦੇ, ਚਲੋ ਸਾਈਡ ਤੇ ਕਰੋ,
ਕਰਾਉਣ ਜਾ ਰਿਹਾ। ਹਾਂਜੀ, ਹੁਣ ਜੇ ਸਵਾ ਸੌ ਕੁਇੰਟਲ ਨੂੰ ਇਹ ਤਲਵਾੜਾ ਹੀ ਜਾਣਾ ਜੀ, ਐਡੀ ਦੂਰ ਨੂੰ ਸੌ ਰੁਪਈਏ ਦਾ ਕਿਰਾਇਆ ਜੀ ਇਸ।
ਇੱਕ ਮਿੰਟ ਬਾਪੂ, ਬਾਪੂ ਬਾਪੂ ਉਹ ਬਾਪੂ ਉਹ ਬਾਪੂ ਤੇਰਾ ਗੁੱਸਾ ਮੰਨਦੇ ਆ, ਐਸਐਚਓ ਸਾਹਿਬ ਦੀ ਵੀ ਸੁਣ ਲਓ ਕੀ ਕਹਿੰਦੇ ਆ, ਸੁਣ ਲਓ
ਹਾਂਜੀ ਹਾਂਜੀ ਹਾਂਜੀ, ਸੁਣ ਲਓ। ਹਾਂਜੀ,
ਇਹਨੂੰ ਬੱਸ ਨੂੰ ਲਗਾ ਦਿਓ, ਸਾਰੀਆਂ ਟ੍ਰੈਫਿਕ ਚਾਲੂ ਕਰੋ, ਆਪਾਂ ਗੱਲ ਕਰਦੇ ਆਂ। ਮੈਂ ਪੁੱਛ ਲੈਣਾ ਤੁਹਾਨੂੰ ਵੀ ਪੁੱਛ ਲੈਣਾ, ਉਹਨੂੰ ਵੀ ਪੁੱਛ ਲੈਣਾ, ਯੈਸ ਸਰ ਕਰ ਲੈਣਾ,
ਤੁਸੀਂ ਇੱਥੇ ਬੁਲਾ ਕੇ ਪੁੱਛੋ ਜੀ ਸਾਹਮਣੇ, ਜਿੱਦਾਂ ਸਾਡੀ
ਗੱਲ।
ਕੋਈ ਗੱਲ ਨਹੀਂ, ਪੁੱਛ ਲੈਂਦੇ ਆ।
ਬੇਇੱਜ਼ਤੀ ਕੀਤੀ ਆ
ਉਹ ਕੋਈ
ਬਾਪੂ ਗੱਲ ਤਾਂ ਬਹਿ ਕੇ ਹੀ ਹੋਣੀ ਆ।
ਤੁਸੀਂ ਬੁਲਾ ਨਹੀਂ, ਬਹਿ ਕੇ ਕਰਾਂਗੇ। ਪਹਿਲਾਂ ਤਾਂ ਦੇਖੋ ਵੀ ਪੀਤੀ ਹੋਈ ਆ।
ਪਹਿਲਾਂ ਟ੍ਰੈਫਿਕ ਚਾਲੂ ਕਰੋ, ਫਿਰ ਗੱਲ ਕਰਾਂਗੇ।
ਹਾਂਜੀ ਹਾਂਜੀ, ਫੇਰ ਫੇਰ ਕੀ ਹੋਣਾ ਜੀ?
ਟ੍ਰੈਫਿਕ ਚਾਲੂ ਕਰੋ, ਲਿਆਓ ਕਰਾਓ ਚਾਲੂ।
ਫੇਰ ਤਾਂ ਤੁਸੀਂ ਸਾਨੂੰ ਫੇਰ ਵੀ ਦਬਕੇ ਹੀ ਮਾਰਨੇ ਆ।
ਹੂੰ
ਕੋਈ ਦਬਕੇ ਨਹੀਂ ਮਾਰਦਾ,
ਹਾਂਜੀ, ਨਹੀਂ
ਤੁਹਾਨੂੰ ਕੀ ਕਿਹਾ ਕਿਸੇ ਨੇ ਕੁਛ?
ਆ ਜਾਓ ਆਪਾਂ ਸਾਈਡ ਤੇ।
ਮਾਰਿਆ ਜੀ, ਆ ਪੁੱਛ ਕੇ ਦੇਖ ਲਓ, ਮਾਰਿਆ ਪੁੱਛ ਲਓ।
ਸਾਈਡ ਕੀ ਹੋਇਆ ਪਿੰਦੇ, ਕੀ ਹੋਇਆ
ਉਹ ਦੂਸਰੇ ਨੇ ਮਾਰਿਆ ਧੱਕਾ, ਇੱਕ ਮੁਲਾਜ਼ਮ ਨੇ ਇਹਨਾਂ ਦੇ ਨੇ ਧੱਕਾ ਮਾਰਿਆ ਇਹਨਾਂ ਦੇ।
ਹਾਂਜੀ ਹਾਂਜੀ, ਆਪੇ ਕਹਿੰਦੇ ਪੱਗ ਨੂੰ ਹੱਥ ਪਾ ਲਿਆ, ਦੇਖ ਲਓ ਮੇਰੇ ਵੱਲ ਵੀ ਦੇਖ ਲਓ ਕਿੱਦਾਂ।
ਹਾਂਜੀ, ਸਰਦਾਰ ਦੇ।
ਹਾਂਜੀ, ਕੀ ਇਹਨਾਂ ਦਾ ਯਕੀਨ ਕਰਾਂਗੇ?
ਰਹਿਣ ਤੋਂ ਪਹਿਲਾਂ ਇੱਥੇ ਬੁਲਾ ਲਓ ਉਹਨਾਂ ਨੂੰ, ਫਿਰ ਬਾਅਦ ਚੋਂ ਕਰਿਓ, ਪਹਿਲਾਂ ਬੁਲਾ ਹੀ ਲਓ,
ਹੈ?
ਭੱਜ ਭੱਜ ਪਵੇ ਸਾਨੂੰ ਉਹ ਤਾਂ ਥੱਲੇ ਉਤਰੋ ਕਹਿੰਦਾ, ਥੱਲੇ ਉਤਰੋ, ਛੇਤੀ ਕਰੋ ਕਹਿੰਦਾ।
ਬਾਅਦ ਚੋਂ ਕਿਸੇ ਨੇ ਨਹੀਂ ਸੁਣਨੀ। ਪਹਿਲਾਂ ਇੱਥੇ ਹੁਣੇ ਗੱਲ ਕਰ ਹੀ ਲਓ, ਪਹਿਲਾਂ ਗੱਲੇ ਕਰ ਲਓ,
ਅਸੀਂ ਕਹੇ ਸਾਈਡ ਤੇ ਲਾ ਦਈਏ, ਕੋਈ ਗੱਲ ਨਹੀਂ।
ਪਹਿਲਾਂ ਇੱਥੇ ਗੱਲੇ ਕਰ ਲਓ, ਫਿਰ ਕਰਿਓ ਪਰੇ।
ਹਾਂਜੀ।
ਹਾਂਜੀ ਹਾਂਜੀ ਹਾਂਜੀ
ਕੰਮ ਕਰਦਾ, ਮਿਹਨਤ ਕਰਦਾ, ਮਿਹਨਤ ਨਹੀਂ ਕਰਨ ਦਿੰਦੇ। ਉਦਾਂ ਦੇ ਬੰਦੇ ਆ, ਉਹਨਾਂ ਨੂੰ ਕੋਈ ਫੜਦਾ ਨਹੀਂ, ਜਿਹੜੇ ਸਾਰੀ ਦਿਹਾੜੀ ਵਿਹਲੇ ਘੁੰਮਦੇ ਆ।
ਹਾਂਜੀ,
ਇੰਨੇ ਇੰਨੇ ਪੈਸੇ ਲਾਏ ਭਾਜੀ ਮਸ਼ੀਨਰੀ ਤੇ।
ਪਰ ਪਰ ਚਲੋ ਦੇਖੋ, ਸਾਨੂੰ ਤੁਹਾਡੇ ਨਾਲ ਹਮਦਰਦੀ ਹੈ, ਲੇਕਿਨ ਉਹ ਆਪਾਂ ਦੇਖੀਏ
ਇਹ ਅਸੀਂ ਕਰ ਦਿੰਨੇ ਆ,
ਭਾਜੀ
ਮਾਯੂਸ ਚਿਹਰੇ ਆ
ਅਸੀਂ
ਜਿੰਨੇ ਕੁ ਜਿੰਨੇ ਕੁ
ਜਿਹੜੇ।
ਕਰ ਦਿੰਨੇ ਆ।
ਦੀ ਬੱਸ ਆ ਉਨੇ ਦੀ ਇਹਨਾਂ ਦੀ ਵੀ ਮਸ਼ੀਨਰੀ ਖੜੀ ਆ, ਇਹ ਵੀ ਦੇਖੋ ਨਾ।
ਹਾਂਜੀ ਹਾਂਜੀ ਹਾਂਜੀ
ਨਹੀਂ ਪਿੰਦੇ ਭਰਾ,
ਅਸੀਂ
ਹਾਂਜੀ,
ਇੱਕ ਮਿੰਟ,
ਅਸੀਂ ਵੀ ਐਡੀ ਤੋਂ ਆਉਣ ਨੂੰ ਅਸੀਂ
ਮਸ਼ੀਨਰੀ ਉਹਨਾਂ ਦੀ ਵੀ ਦੇਖੋ ਕਿੰਨੀ
ਇੱਕ ਮਿੰਟ
ਜਲੰਧਰ ਟੱਪ ਜਾਣਾ ਸੀ।
ਖੜੀ ਆ ਨਾ।
ਪਿੰਦੇ ਭਰਾ, ਗੱਲ ਉਹ ਨਹੀਂ, ਉਹ ਆਪਾਂ ਚਿਹਰੇ ਦੇਖੀਏ ਨਾ ਜਿਹੜੇ ਵਿੱਚ ਬੈਠੇ, ਜਿਨ੍ਹਾਂ ਨੇ ਘਰਾਂ ਨੂੰ ਜਾਣਾ।
ਨਹੀਂ, ਜਿਹੜੇ ਚਲਾਨ ਕੀਤਾ ਜੀ ਬੇਮਤਲਬ ਦਾ।
ਅਸੀਂ ਵੀ ਟਿਕਾਣੇ
ਉਹ ਤਾਂ ਆਪਾਂ
ਹਾਂਜੀ
ਪਹੁੰਚਣਾ ਸੀ ਮੰਜ਼ਿਲ ਤੇ।
ਡਟ ਕੇ ਤੁਹਾਡੀ ਗੱਲ ਕਰਾਂਗੇ, ਉਹ ਤਾਂ ਆਪਾਂ ਤੁਹਾਡੀ ਗੱਲ।
ਹਾਂਜੀ ਹਾਂਜੀ, ਫੇਰ ਹੱਥੋਂ ਪਾਈ ਵੀ ਕਰਦੇ ਆ, ਤੂੰ ਤੜਕ ਕਰਕੇ ਮਾਰਦੇ ਆ ਜੀ।
ਹੁਣ ਨਹੀਂ ਸੁਣਦੇ, ਉਹ ਤਾਂ ਹੁਣ ਨਹੀਂ ਕੈਨਸਲ ਕਰਦੇ। ਉਹ ਤਾਂ ਹੁਣ ਨਹੀਂ ਕੈਨਸਲ ਕਰ ਰਹੇ।
ਹਾਂਜੀ ਹਾਂਜੀ,
ਚਲੋ ਉਹ ਪਰ ਆ ਗਏ ਤੁਸੀਂ ਉਹਨਾਂ
ਉਹ
ਇੰਨੇ ਮਹਿੰਗੇ ਚਲਾਨ
ਨਾਲ।
ਦੇਖ ਲੈਣੇ ਕਿਹੜਾ ਚਲਾਨ ਕੀਤਾ ਤੁਹਾਡਾ, ਮੈਂ ਆ ਗਿਆ, ਦੇਖ ਲੈਣਾ, ਕੋਈ ਗੱਲ ਨਹੀਂ।
ਕੱਟਦੇ।
ਤੁਸੀਂ ਕਦੇ ਘਬਰਾਉਂਦੇ ਹੋ? ਦੇਖ ਲੈਣੇ ਕਿਹੜਾ ਕੀਤਾ।
ਨਹੀਂ ਦੇਖੋ, ਅਸੀਂ ਤਾਂ
ਨਹੀਂ
ਆਪਾਂ ਕਿਸੇ ਨੂੰ ਖਰਾਬ ਨਹੀਂ ਕਰਨਾ, ਸੁਣੋ ਮੇਰੀ ਗੱਲ, ਕਿਸੇ ਨੂੰ ਖਰਾਬ ਨਹੀਂ ਕਰਨਾ, ਸਿਆਣੇ ਵੱਲੋਂ ਸਿਆਣੀ ਗੱਲ ਕਰੀਦੀ ਆ।
ਮਿਹਨਤੀ ਬੰਦੇ ਆ, ਕਿਰਤੀ ਬੰਦੇ ਆ, ਇੰਨੇ ਪੈਸੇ ਕੌਣ ਭਰੂਗਾ ਜੀ?
ਟ੍ਰੈਫਿਕ ਨੂੰ ਚਾਲੂ ਹੋਣ ਦਿਓ, ਆ ਜਾਓ, ਆਪਾਂ ਦੇਖ ਲਾਂਗੇ, ਤੁਹਾਡਾ ਕੋਈ ਚਲਾਨ ਨਹੀਂ ਕੱਟਿਆ, ਕੋਈ ਗੱਲ ਨਹੀਂ, ਆ ਜਾਓ ਆਪਾਂ, ਆ ਜਾਓ, ਆ ਜਾਓ, ਆ ਜਾਓ।
ਨਹੀਂ, ਸਿਆਣੇ ਬੰਦੇ ਦਾ ਜੀ ਕਰ ਰਹੇ ਸੀਗੇ ਸਾਈਡ ਤੇ ਲਾ ਕੇ। ਇਹ ਕਿੱਥੋਂ ਦੀ ਹੋਈ ਵਰਦੀ ਪਾ ਕੇ ਕਿਸੇ ਦੇ ਧੱਕਾ ਮੁੱਕੀ ਮਾਰੋ ਜੀ?
ਆ ਉਹ ਸਿਆਣਪ ਕਰੀਦੀ ਆ, ਉਹ ਵੀ ਪੁੱਛ ਲੈਣੇ ਉਹਨੂੰ, ਪੁੱਛ ਉਹ ਵੀ ਪੁੱਛ ਲੈਣੇ ਉਹਨੂੰ, ਪੁੱਛ ਲੈਣੇ ਕਿਹੜਾ ਹੈਗਾ, ਪੁੱਛ ਲੈ।
ਇਹ ਵਰਦੀ ਪਾ ਕੇ ਵਰਦੀ ਦੇ ਵਿੱਚ ਤਾਂ ਫਿਰ ਆਹ ਤਾਂ ਕੋਈ ਇੱਜ਼ਤ ਨਹੀਂ ਜੀ। ਹਾਂਜੀ, ਉਹ ਤਾਂ ਮੰਨੂਗੇ ਨਹੀਂ ਵੀ ਮੈਂ ਪੁੱਛ ਤਾਂ ਲਿਆ, ਏਦਾਂ
ਪੁੱਛਣਾ ਜੀ ਹੋਰ ਇਦੂ ਪਰੇ ਕੀ ਪੁੱਛਣਾ ਜੀ?
ਹੁਣ ਹੁਣ ਆ ਗਏ
ਇਸ਼ਾਰਾ ਮਾਰਦੇ। ਤੁਹਾਡਾ ਮੁਲਾਜ਼ਮ ਕਹਿ ਰਿਹਾ ਜੀ ਏਦਾਂ ਕੀਤਾ, ਦੱਸੋ।
ਇਦੂ ਪਰੇ ਕੀ ਗੱਲ ਪੁੱਛਣੀ ਆ?
ਹਾਂਜੀ, ਤੁਹਾਡਾ ਮੁਲਾਜ਼ਮ ਕਹਿ ਰਿਹਾ ਉਹਨੂੰ
ਇੱਕ ਪਾਸੇ ਕਹਿੰਦੇ ਬਾਣਾ ਚ ਅੱਗ ਨਾ ਲਾਓ, ਦੂਜੇ ਪਾਸੇ ਘੇਰਨ ਲੱਗ ਜਾਂਦੇ।
ਹਾਂ।
ਉਹ ਕੋਈ ਸੁਣੋ ਮੇਰੇ ਬਾਰੇ ਚਲਾਨ ਨਹੀਂ ਕੱਟਦਾ ਤੁਹਾਡਾ ਕੋਈ, ਕੁਛ ਨਹੀਂ ਦਾ, ਟਰਾਲੀਆਂ ਜਾਓ, ਪਬਲਿਕ ਨੂੰ ਜਾਣ ਦਿਓ।
ਹਾਂਜੀ, ਦੱਸੋ ਜੀ। ਭਾਜੀ ਇੱਕ ਗੱਲ ਦੱਸੋ ਵੀ ਮੈਂ ਜੇ ਮੈਨ ਮੇਰੇ ਹੀ ਥੱਪੜ ਮਾਰ ਕੇ ਮੈਨੂੰ ਕਹਿੰਦੇ ਵੀ ਤੂੰ ਸਾਡੀ ਪੱਗ ਨੂੰ, ਤੁਹਾਡੇ ਐਸਆਈ ਸਾਹਿਬ।
ਇਹਦਾ ਕੱਟਿਆ ਮੈਨੂੰ ਦੱਸੋ, ਕਿਹਨੇ ਮਾਰਿਆ, ਕਿਹਨੇ ਮਾਰਿਆ, ਦੱਸ ਕਿਹਨੇ ਮਾਰਿਆ, ਮੈਂ ਪੁੱਛ ਲੈਣਾ ਉਹਨੂੰ, ਆਜੋ ਦੱਸੋ ਕਿਹੜਾ ਇਹ
ਹਾਂਜੀ, ਲਿਆਓ ਸੱਦ ਲਓ, ਦੇਖ ਲੈਨੇ, ਪੁੱਛੋ ਬਈ ਮਾਰਿਆ ਕਿ ਨਹੀਂ ਮਾਰਿਆ।
ਲਿਆ ਕਿਹੜਾ।
ਜੇ ਅਸੀਂ ਪਾ ਲਈਏ ਹੱਥ, ਕਹਿਣਾ ਵਰਦੀ ਵਾਲੇ ਨੂੰ ਪਾ ਲਿਆ। ਦੱਸੋ ਜੀ, ਆਹ ਤਾਂ ਆਹ ਤਾਂ ਨਵਾਂ ਹੀ। ਹਾਂਜੀ, ਦੱਸੋ ਫੇ ਕੌਣ ਖਾਊਗਾ ਜੀ ਜੁੱਤੀਆਂ, ਕੌਣ ਖਾਊਗਾ ਜੀ?
ਬਾਪੂ ਜੀ, ਤੁਸੀਂ ਤੁਸੀਂ ਦੇਖੋ ਆ ਗਏ, ਗੱਲ ਸੁਣ ਰਹੇ ਆ, ਪਿੱਛੇ ਜਨਤਾ ਦੇਖੋ, ਉਹ ਵੀ ਸਾਡੇ ਵਰਗੇ
ਚਲੋ
ਤੁਸੀਂ ਆਓ,
ਆ।
ਖੋਲਦਾ ਜੀ,
ਆਪਾਂ ਗੱਲ ਕਰਦੇ ਆਂ, ਲੋਕਾਂ ਨੂੰ
ਦੇਖੋ ਜੇ ਤਾਂ ਤੁਹਾਨੂੰ
ਕਿੱਥੇ ਕਿੱਥੇ
ਜਾਣ ਦਿਓ।
ਕਹਿੰਦੇ ਗੱਲ ਨਹੀਂ ਕਰਨੀ,
ਕਰਾਂਗੇ ਜੀ? ਥਾਣੇ 'ਚ?
ਇੱਥੇ ਗੱਲ ਲੈਣੀ ਹੈ, ਖੋਲੋ,
ਚਲੋ ਖੋਲੋ ਬਈ, ਖੋਲੋ
ਖੋਲ ਖੋਲੋ, ਦੇਖੋ ਨਾ
ਉਹ ਇੱਥੇ ਕਰ ਲੈਣੀ ਹੈ।
ਖੋਲੋ, ਫੇਰ ਲੱਗ ਜੂਗਾ ਜੇ ਨਾ ਕੋ ਗੱਲ।
ਹੋਰ ਹਾਂ,
ਪਬਲਿਕ ਲਈ ਵੀ।
ਹਾਂ, ਸਵੇਰੇ ਹੋ ਜਾਊਗਾ, ਕੋਈ ਨਹੀਂ, ਅਸੀਂ ਮਾਲਾ ਹੀ ਨਹੀਂ ਚੱਕਣਾ ਯਾਰ।
ਲੰਘਣ ਦਿਓ ਲੋਕਾਂ ਨੂੰ, ਲੰਘਣ ਦਿਓ,
ਕੱਲ ਤੋਂ ਡੀਸੀ ਸਾਹਿਬ ਨਾਲ ਗੱਲ ਕਰਾਂਗੇ ਤਾਂ ਦੇਖਾਂਗੇ ਇਹ ਕੌਣ ਏਦਾਂ ਜੁੱਤੀਆਂ
ਚਲੋ ਦੇਖੋ,
ਚਲੋ ਲੰਘਣ ਦਿਓ ਜਾਂਦਾ, ਆਪਾਂ ਗੱਲ ਕਰਦੇ।
ਖਾਊਗਾ। ਛੱਡੋ ਯਾਰ, ਪਰੇ ਲਾ ਲਓ ਯਾਰ, ਸਾਈਡ ਤੇ ਕਰਕੇ ਲਾ ਲਓ, ਚਲਾਨ
ਲਾਓ ਯਾਰ ਸਾਈਡ ਤੇ, ਲੰਘਣ ਦਿਓ, ਸਾਈਡ
ਚਲੋ ਦੇਖੋ,
ਕੈਂਸਲ ਹੋਊ ਅਸੀਂ।
ਤੇ ਕਰਾਓ ਫਿਰ, ਸਾਈਡ ਤੇ ਕਰਾਓ, ਆਪਾਂ ਗੱਲ ਕਰ।
ਕੋਆਪਰੇਟ ਕਰੂੰਗੇ, ਤੁਹਾਡੇ ਨਾਲ ਕੋਆਪਰੇਟ ਕਰਨ ਨੂੰ ਤਿਆਰ ਆ।
ਹਾਂ, ਅਸੀਂ ਤਿਆਰ ਹਾਂ ਜੀ, ਅਸੀਂ ਤਾਂ ਪਹਿਲਾਂ ਵੀ ਸਾਈਡ ਤੇ ਖੜੇ।
ਉਹ ਨਹੀਂ ਨਹੀਂ, ਮੈਂ ਤੁਹਾਡੀ ਗੱਲ ਸੁਣਦਾ, ਮੈਂ ਸੁਣ
ਹਾਂਜੀ ਹਾਂਜੀ,
ਉਹ ਤੁਹਾਡੀ ਗੱਲ ਸੁਣਨ ਨੂੰ ਆਏ ਨਾ,
ਮੇਰੀ ਗੱਲ, ਮੈਂ ਆ ਗਿਆ, ਮੈਂ ਆ ਗਿਆ,
ਮੈਂ
ਆਏ ਆ ਹੁਣ
ਮੌਕੇ
ਜੀ ਮੈਂ
ਉਹਨਾਂ ਦੇ ਆਪ
ਤੇ ਆ ਗਿਆ,
ਐਕਸਮੈਨ ਆ ਜੀ, ਮੇਰੇ ਥੱਪੜ ਮੈਂ ਤਾਂ ਕਿਸੇ ਦੀ ਏਦਾਂ,
ਆਪਸ ਵਿੱਚ ਹੀ ਵੀ ਇੱਕ ਦੂਜੇ ਤੇ police ਇੱਕ ਦੂਜੇ ਤੇ
ਮੈਂ
ਤੁਸੀਂ ਤੇ
ਦੋਸ਼
ਪੁੱਛ ਲੈਣਾ।
ਇਹ ਕੋਈ ਗੱਲ ਆ ਜੀ ਏਦਾਂ
ਲਾ ਰਹੀ ਆ ਵੀ
ਪਰ ਆਪਾਂ
ਮਤਲਬ?
ਪੈਸੇ ਲੈ ਕੇ ਲੰਘਾ ਦਿੱਤੇ।
ਆਪਾਂ ਦੇਖੋ ਸਾਨੂੰ ਤੁਹਾਡੇ ਨਾਲ ਹਮਦਰਦੀ ਆ। ਉਹ ਦੇਖੋ ਵਿੱਚ ਬੱਚੀਆਂ ਆ, ਉਹ ਹਨਾ ਬੱਚੇ ਆ, ਤੁਸੀਂ ਇੱਥੇ ਹੀ, ਅਸੀਂ ਵੀ ਇੱਥੇ ਹੀ ਆ, ਕਿਹੜਾ ਚੱਲੇ ਕਿਤੇ।
ਉਹ ਲੱਗੇ ਹੁਣ ਉਹ ਤਾਂ ਕਰਨ ਲੱਗੇ ਆ, ਫੇਰ ਲੱਗ ਜਾਊਗਾ।
ਤੁਹਾਡੇ ਨਾਲ ਜੇ ਕੋਈ ਧੱਕਾ ਹੋਇਆ ਇਨਸਾਫ ਹੋਏਗਾ, ਲੇਕਿਨ ਇਹਨਾਂ ਨੂੰ ਆਪਾਂ ਲੰਘਾ ਦਈਏ। ਲੰਘ ਬਈ ਲੰਘ। ਦੇਖੋ ਵਿੱਚ ਬਹੁਤ ਸਾਰੇ ਯਾਤਰੀ ਆ ਜਿਹੜੇ ਵਿਚਾਰੇ ਤੰਗ ਹੋ ਜਾਂਦੇ ਆ। ਹਾਂਜੀ,
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸਵਾਰੀ ਕਿਉਂਕਿ ਏਅਰਪੋਰਟ ਵਾਲੀ ਹੈ, ਕੋਈ ਕਿਤੇ ਜਾਣੇ ਵਾਲਾ ਪਰੇਸ਼ਾਨੀ ਹੁੰਦੀ ਹੈ ਜੀ।
ਕੋਈ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਕੋਈ ਗੱਲ ਨਹੀਂ, ਸ਼ੁਕਰੀਆ ਜੀ, ਸ਼ੁਕਰੀਆ।
ਓਕੇ, thank you ਜੀ।
ਜਿਹਨੇ ਪਠਾਨਕੋਟ ਨੂੰ ਮਾਰ।